ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਬਰ ਸਿੰਘ ਬੇਦੀ। ਮਾਲਵਾ ਪੱਟੀ ਦੀ ਇੱਕੋ ਇੱਕ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਖੋਜ ਕਾਰਜਾਂ ਤੇ ਆਧਾਰਿਤ ਹੈ। ਭਾਸ਼ਾ ਵਿਭਾਗ ਪੰਜਾਬ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਅਜਿਹੇ ਵਿਭਾਗ ਨੇ ਜਿਹੜੇ ਖੋਜ ਆਧਾਰਿਤ ਨੇ, ਪਰ ਹੁਣ ਤੱਕ ਜੇ ਗੱਲ ਕਰ ਲਈ ਜਾਵੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ, ਤਾਂ ਖੋਜ ਕਾਰਜਾਂ ਤੇ ਆਧਾਰਿਤ ਰਹਿਣ ਵਾਲੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਭਾਸ਼ਾ ਵਿਭਾਗ ਪੰਜਾਬ ਜਿਹੜਾ ਉਹ ਵਿਵਾਦਾਂ ਤੋਂ ਰਹਿਤ ਹੁੰਦਾ ਨਜ਼ਰ ਨਹੀਂ ਆ ਰਿਹਾ। ਭਾਸ਼ਾ ਵਿਭਾਗ ਦੇ ਵਿੱਚ ਵੀ ਵੱਡਾ ਸਰਮਾਇਆ ਪੰਜਾਬੀ ਨਾਲ ਸੰਬੰਧਿਤ ਖੋਜ ਕਾਰਜਾਂ ਦੇ ਨਾਲ ਸੰਬੰਧਿਤ ਖਪਾਇਆ ਜਾ ਰਿਹਾ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੀ ਅਜਿਹੇ ਹੀ ਕਾਰਜਾਂ ਵਿੱਚ ਲੱਗੀ ਹੋਈ ਹੈ। ਪਿਛਲੇ ਸਮੇਂ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਹੁਤ ਸਾਰੇ ਵਿਭਾਗ ਜਿਹੜੇ ਖੋਜ ਕਾਰਜਾਂ ਨਾਲ ਸੰਬੰਧਿਤ ਸਨ, ਰਲਗੱਡ ਕੀਤੇ ਜਾ ਰਹੇ। ਉਸ ਸਮੇਂ ਵੀ ਵਿਵਾਦ ਪੈਦਾ ਹੋਇਆ ਕਿ ਖੋਜ ਕਾਰਜਾਂ ਨਾਲ ਸੰਬੰਧਿਤ ਵਿਭਾਗਾਂ ਨੂੰ ਖਤਰਾ ਪੈ ਗਿਆ, ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਤੀ ਸੰਕਟ ਦੇ ਨਾਲ ਜੂਝਦੀ ਨਜ਼ਰ ਆ ਰਹੀ ਹੈ। ਕੇਵਲ ਤੇ ਕੇਵਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਤੀ ਸੰਕਟ ਦੇ ਨਾਲ ਹੀ ਨਹੀਂ, ਭਰਤੀ ਘਟਾਲੇ ਦੇ ਨਾਲ, ਸਕਾਲਰਸ਼ਿਪ ਵਰਗੇ ਵਿਵਾਦ ਦੇ ਨਾਲ, ਫੰਡਾਂ ਦੇ ਵਿੱਚ ਵੱਡਾ ਘੁਟਾਲਾ, ਉਹ ਵੀ ਕਿਤੇ ਨਾ ਕਿਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਵਿਵਾਦਾਂ ਵਿੱਚ ਲਿਜਾਂਦਾ ਹੈ। ਤਾਂ ਉਸ ਤੋਂ ਬਾਅਦ ਮਸਲਾ ਫੇਰ ਇਸੇ ਗੱਲ ਦਾ ਆ ਜਾਂਦਾ ਕਿ ਕੋਈ ਨਾ ਕੋਈ ਵਿਵਾਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਘੇਰ ਕੇ ਰੱਖਦਾ ਹੈ, ਚਾਹੇ ਤਨਖਾਹਾਂ ਦਾ ਮਸਲਾ ਹੋਵੇ, ਚਾਹੇ ਵਿਵਾਦਾਂ ਦਾ ਮਸਲਾ ਹੋਵੇ, ਇੱਕ ਨਾ ਇੱਕ ਵਿਵਾਦ ਜਿਹੜਾ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਘੇਰ ਕੇ ਰੱਖਦਾ ਹੈ। ਹੁਣ ਨਵੇਂ ਵਿਵਾਦ ਦੀ ਗੱਲ ਕਰਾਂਗੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਨਵਾਂ ਵਿਵਾਦ ਆ ਕਿਹੜਾ ਗਿਆ। ਪਿਛਲੇ ਕਾਫੀ ਮਹੀਨੇ ਪਹਿਲਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਮਹਾਨ ਕੋਸ਼ ਛਾਪਿਆ ਸੀ। ਅਸਲ ਵਿੱਚ ਭਾਈ ਕਾਹਨ ਸਿੰਘ ਨਾਭਾ ਨਾਲ ਸੰਬੰਧਿਤ ਅਜਿਹਾ ਮਹਾਨ ਕੋਸ਼ ਸੀ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਨਵੀਂ ਨਕਲ ਦੇ ਰੂਪ ਵਿੱਚ ਤਿਆਰ ਕਰਨਾ ਸੀ, ਪਰੰਤੂ ਢੇਰ ਸਾਰੀਆਂ ਗਲਤੀਆਂ ਜਿਹੜੀਆਂ ਸੀ ਮਹਾਨ ਕੋਸ਼ ਦੇ ਅੰਦਰ ਸਨ। ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਵਿਦਵਾਨਾਂ ਨੇ ਆਪਣੀ ਰਾਏ ਦਿੱਤੀ ਤਾਂ ਮਹਾਨ ਕੋਸ਼ ਦੀਆਂ ਕਾਪੀਆਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਦਰ ਹੀ ਰੱਖਿਆ ਗਿਆ, ਇਹਨਾਂ ਨੂੰ ਬਾਹਰ ਨਹੀਂ ਕੱਢਿਆ ਗਿਆ। ਜਦੋਂ ਇਸ ਦੇ ਨਾਲ ਬਹੁਤ ਸਾਰੇ ਵਿਵਾਦ ਜੁੜੇ ਤਾਂ ਵਿਧਾਨ ਸਭਾ ਦੀ ਇੱਕ ਕਮੇਟੀ ਗਠਿਤ ਕਰ ਦਿੱਤੀ ਜਾਂਦੀ ਹੈ, ਜੋ ਪੂਰੇ ਮਾਮਲੇ ਦੇ ਉੱਤੇ ਕੰਮ ਕਰਦੀ ਹੈ, ਘੋਖਦੀ ਹੈ ਕਿ ਆਖਰ ਕਿੰਨੀਆਂ ਕੁ ਗਲਤੀਆਂ ਨੇ, ਕਿਉਂਕਿ ਲੱਖਾਂ ਰੁਪਇਆ ਖਰਚ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਮਹਾਨ ਕੋਸ਼ ਨੂੰ ਛਾਪਿਆ ਸੀ ਤੇ ਫਿਰ ਇਹ ਜਿਉਂ ਦਾ ਤਿਉਂ ਹੀ ਪਿਆ ਰਹਿ ਗਿਆ, ਕਿਉਂਕਿ ਵਿਦਵਾਨਾਂ ਦੀ, ਬੁੱਧੀਜੀਵੀਆਂ ਦੀ ਵਿਧਾਨ ਸਭਾ ਦੀ ਕਮੇਟੀ ਇਸ ਉੱਤੇ ਕੰਮ ਕਰਨਾ ਸ਼ੁਰੂ ਕਰਦੀ ਹੈ ਤੇ ਬਾਅਦ ਵਿੱਚ ਫੈਸਲਾ ਕਰਦੀ ਹੈ ਕਿ ਇਸ ਨੂੰ ਹੁਣ ਕਿਸ ਢੰਗ ਦੇ ਨਾਲ ਖਪਾਉਣਾ ਹੈ। ਪਰੰਤੂ ਪੰਜਾਬੀ ਯੂਨੀਵਰਸਿਟੀ ਪਟਿਆਲਾ ਇਸ ਨੂੰ ਹੁਣ ਨਵੇਂ ਹੀ ਤਰੀਕੇ ਨਾਲ ਖਪਾਉਣ ਤੇ ਲੱਗੀ ਹੋਈ ਹੈ, ਜਾਂ ਇਹ ਕਹਿ ਲਓ ਕਿ ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਉਸ ਦੇ ਵਿੱਚ ਸਪਸ਼ਟ ਨਜ਼ਰ ਆ ਰਿਹਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਦਰ ਹੀ ਪੱਚੀ ਤੋਂ ਤੀਹ ਫੁੱਟ ਡੂੰਘੇ ਟੋਏ ਪੁੱਟ ਕੇ ਇਸ ਮਹਾਨ ਕੋਸ਼ ਨੂੰ ਦਫਨਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਪਹਿਲਾਂ ਤਾਂ ਲੱਖਾਂ ਰੁਪਏ ਖਰਚੇ, ਫਿਰ ਬੁੱਧੀਜੀਵੀਆਂ ਦੀ ਰਾਏ, ਬੁੱਧੀਜੀਵੀਆਂ ਤੇ ਵਿਦਵਾਨਾਂ ਨੇ ਇਸ ਕੋਸ਼ ਨੂੰ ਨਕਲ ਮਾਰ ਕੇ ਤਿਆਰ ਕੀਤਾ। ਫਿਰ ਵਿੱਚ ਉਹਨਾਂ ਵਿੱਚ ਗਲਤੀਆਂ ਨੂੰ ਦਰੁਸਤ ਕਰਨਾ ਸੀ, ਗਲਤੀਆਂ ਨੂੰ ਠੀਕ ਕਰਨਾ ਸੀ, ਪਰ ਇਹ ਮਹਾਨ ਕੋਸ਼ ਤਾਂ ਛਪ ਚੁੱਕਾ ਸੀ। ਫਿਰ ਹੁਣ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਬਦਲੇ ਆ, ਤਾਂ ਉਹਨਾਂ ਦੀ ਨਿਗਰਾਨੀ ਦੇ ਵਿੱਚ ਮਹਾਨ ਕੋਸ਼ ਦਾ ਇੱਕ ਵਾਰ ਫਿਰ ਮਸਲਾ ਪੁੱਜਦਾ ਹੈ ਤੇ ਫਿਰ ਇਹ ਫੈਸਲਾ ਕੀਤਾ ਜਾਂਦਾ ਕਿ ਹੁਣ ਇਸ ਨੂੰ ਡਿਸਟਰਾਏ ਕਿਸ ਤਰ੍ਹਾਂ ਕਰਨਾ ਹੈ, ਇਸ ਨੂੰ ਖਪਾਉਣਾ ਕਿੱਥੇ ਹੈ। ਤਾਂ ਆਖਰ ਜਿਹੜੀ ਕਮੇਟੀ ਸੀ ਜਾਂ ਕਿਹੜੀ ਕਮੇਟੀ ਨੇ ਅਜਿਹਾ ਫੈਸਲਾ ਕੀਤਾ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਦਰ ਹੀ ਉਹਨਾਂ ਬਾਗਬਾਨੀਆਂ ਦੇ ਵਿੱਚ ਹੀ ਪੱਚੀ ਤੋਂ ਤੀਹ ਫੁੱਟ ਡੂੰਘੇ ਟੋਏ ਪੁੱਟ ਕੇ ਇਸ ਮਹਾਨ ਕੋਸ਼ ਨੂੰ ਦਬਾਇਆ ਜਾ ਰਿਹਾ ਸੀ, ਜਿਨ੍ਹਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੋ ਸਕਦੀ ਹੈ। ਹੁਣ ਇਸ ਨੂੰ ਬੇਅਦਬੀ ਦੇ ਪੱਖ ਤੋਂ ਵੀ ਵੇਖਿਆ ਜਾ ਰਿਹਾ, ਕਿਉਂਕਿ ਜਿਹੜੇ ਵਿਅਕਤੀਆਂ ਵੱਲੋਂ ਟਰਾਲੀਆਂ ਦੇ ਵਿੱਚ ਮਹਾਨ ਕੋਸ਼ ਨੂੰ ਲੱਦਿਆ ਗਿਆ, ਵੱਡੀ ਗਿਣਤੀ ਸੀ। ਕਿਹਾ ਜਾਂਦਾ ਕਿ ਸੱਤ ਦੇ ਕਰੀਬ ਟਰਾਲੀਆਂ ਦੀ ਗਿਣਤੀ ਹੋ ਸਕਦੀ ਹੈ। ਜਦੋਂ ਦਫਨਾਉਣ ਵਾਲੀ ਜਗ੍ਹਾ ਤੇ ਟਰਾਲੀਆਂ ਲਿਜਾਈਆਂ ਜਾ ਰਹੀਆਂ ਸੀ ਤਾਂ ਵਿਦਿਆਰਥੀਆਂ ਦੀ ਨਿਗਾਹ ਪੈਂਦੀ ਹੈ ਕਿ ਆਖਰ ਇਹਨਾਂ ਟਰਾਲੀਆਂ ਦੇ ਵਿੱਚ ਲੱਦ ਕੇ ਕੀ ਲਿਜਾਇਆ ਜਾ ਰਿਹਾ। ਤਾਂ ਕੁਝ ਵਿਦਿਆਰਥੀ ਪਿੱਛਾ ਕਰਦੇ ਆ ਤਾਂ ਵੇਖਦੇ ਆ ਕਿ ਪੱਚੀ ਤੋਂ ਤੀਹ ਫੁੱਟ ਡੂੰਘੇ ਟੋਏ ਪੁੱਟ ਕੇ ਇਸ ਮਹਾਨ ਕੋਸ਼ ਨੂੰ ਉਹਨਾਂ ਟੋਇਆਂ ਦੇ ਵਿੱਚ ਸੁੱਟਿਆ ਜਾ ਰਿਹਾ। ਜਿਸ ਢੰਗ ਦੇ ਨਾਲ ਪਾੜ-ਪਾੜ ਕੇ ਸੁੱਟਿਆ ਗਿਆ ਤਾਂ ਵਿਦਿਆਰਥੀਆਂ ਦੇ ਵਿੱਚ ਵੱਡਾ ਰੋਸ ਦਿਖਾਈ ਦਿੱਤਾ ਹੈ, ਜਿਸ ਕਰਕੇ ਇਸ ਨੂੰ ਨਰਾਦਰ ਦੇ ਪੱਖ ਤੋਂ ਨਹੀਂ, ਬੇਅਦਬੀ ਦੇ ਪੱਖ ਤੋਂ ਵੇਖਿਆ ਜਾ ਰਿਹਾ। ਭਾਈ ਕਾਹਨ ਸਿੰਘ ਨਾਭਾ ਦਾ ਇੱਕ ਵੱਡਾ ਸਤਿਕਾਰ ਹੈ। ਕਾਹਨ ਸਿੰਘ ਨਾਭਾ ਵੱਲੋਂ ਇੱਕ ਅਜਿਹਾ ਮਹਾਨ ਕੋਸ਼ ਤਿਆਰ ਕੀਤਾ ਗਿਆ ਸੀ, ਜਿਸ ਵਿੱਚ ਇੱਕ ਅਜਿਹਾ ਖਰੜਾ ਸੀ, ਜਾਤ ਨਾਲ ਸੰਬੰਧਿਤ, ਇਤਿਹਾਸ ਨਾਲ ਸੰਬੰਧਿਤ ਵੇਰਵੇ, ਇੱਕ ਵੱਡਾ ਸਰਮਾਇਆ ਕਹਿ ਸਕਦੇ ਹਾਂ ਕਿ ਜਦੋਂ ਡਿਕਸ਼ਨਰੀ ਦੇ ਰੂਪ ਵਿੱਚ ਤੁਹਾਡੇ ਕੋਲ ਅਜਿਹਾ ਮਹਾਨ ਕੋਸ਼ ਕੌਮ ਦੇ ਅੰਦਰ ਹੋਵੇ, ਸਾਡੀਆਂ ਯੂਨੀਵਰਸਿਟੀਆਂ ਦੇ ਕੋਲ ਹੋਵੇ, ਸਾਡੇ ਖੋਜ ਕਾਰਜ ਕਰਨ ਵਾਲੇ ਵਿਭਾਗਾਂ ਦੇ ਕੋਲ ਹੋਵੇ, ਤਾਂ ਫਿਰ ਉਸ ਦੀ ਅਜਿਹੀ ਦੁਰਗਤੀ ਹੋਵੇ। ਕਿਉਂਕਿ ਮਸਲਾ ਇਸ ਗੱਲ ਦਾ ਕਿ ਗਲਤੀਆਂ ਕਿੱਥੇ ਰਹਿ ਗਈਆਂ, ਉਹਨਾਂ ਨੂੰ ਦਰੁਸਤ ਕਿਉਂ ਨਹੀਂ ਕੀਤਾ ਗਿਆ, ਉਹਨਾਂ ਨੂੰ ਠੀਕ ਕੀਤਾ ਜਾਣਾ ਸੀ। ਜੇ ਪਹਿਲਾਂ ਹੀ ਠੀਕ ਕਰ ਲਿਆ ਜਾਂਦਾ ਜਾਂ ਦਰੁਸਤ ਕਰ ਲਿਆ ਜਾਂਦਾ, ਨਾ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਤੀ ਸੰਕਟ ਦੇ ਨਾਲ ਹੋਰ ਜੂਝਦੀ ਤੇ ਨਾ ਹੀ ਲੱਖਾਂ ਰੁਪਇਆ ਇਹਨਾਂ ਪੁਸਤਕਾਂ ਨੂੰ ਜਿਹੜਾ ਛਾਪ ਕੇ ਖਰਚ ਕੀਤਾ ਗਿਆ ਉਹ ਬਰਬਾਦ ਹੋਣਾ ਸੀ। ਹੁਣ ਜਦੋਂ ਪੱਚੀ ਤੋਂ ਤੀਹ ਫੁੱਟ ਡੂੰਘੇ ਟੋਇਆਂ ਦੇ ਵਿੱਚ ਇਹਨਾਂ ਖਰੜਿਆਂ ਨੂੰ, ਇਸ ਮਹਾਨ ਕੋਸ਼ ਨੂੰ ਸੁੱਟਣ ਦਾ ਕੰਮ ਕੀਤਾ ਗਿਆ, ਤਾਂ ਵਿਦਿਆਰਥੀਆਂ ਦੇ ਵਿੱਚ ਇੱਕ ਵੱਡਾ ਰੋਸ ਵਿਖਾਈ ਦੇ ਰਿਹਾ, ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਸ਼ਾਸਨ ਨੂੰ ਘੇਰਦੇ ਨਜ਼ਰ ਆ ਰਹੇ ਹੈ, ਉਸ ਕਮੇਟੀ ਨੂੰ ਘੇਰਦੇ ਨਜ਼ਰ ਆ ਰਹੇ ਹੈ ਜਿਨ੍ਹਾਂ ਦੀ ਨਿਗਰਾਨੀ ਹੇਠ ਇਸ ਮਹਾਨ ਕੋਸ਼ ਨੂੰ ਵੱਖ-ਵੱਖ ਟੋਇਆਂ ਦੇ ਵਿੱਚ ਦਫਨ ਕੀਤਾ ਜਾਣਾ ਸੀ। ਦੂਜਾ, ਕਮੇਟੀ ਦੇ ਕੁਝ ਮੈਂਬਰਾਂ ਦਾ ਜੇ ਤਰਕ ਜਾਂ ਦਲੀਲਾਂ ਨੂੰ ਸੁਣੀਏ ਤਾਂ ਉਹਨਾਂ ਦਾ ਮੰਨਣਾ ਹੈ ਕਿ ਬੇਅਦਬੀ ਕਿਸੇ ਵੀ ਪੱਖ ਦੀ ਨਹੀਂ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਦੋਂ ਕੋਈ ਵਿਅਕਤੀ ਮਰਦਾ ਹੈ ਤਾਂ ਉਸ ਦੀ ਪ੍ਰਕਿਰਿਆ ਵੱਖੋ ਵੱਖ ਧਰਮ ਜਾਂ ਉਸਦੇ ਜਾਤ ਆਧਾਰਿਤ ਕੀਤੀ ਜਾਂਦੀ ਹੈ, ਪਰੰਤੂ ਪੁਸਤਕ ਨੂੰ ਡਿਸਟਰਾਏ ਕਿਸ ਤਰ੍ਹਾਂ ਕਰਨਾ ਸੀ, ਇਹ ਕਮੇਟੀ ਦਾ ਫੈਸਲਾ ਹੈ। ਤਾਂ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ ਜਮ੍ਹਾਂ ਹੁੰਦੇ ਹੈ, ਜਿਨ੍ਹਾਂ ਨੇ ਇਹ ਤਰਕ ਦਿੱਤਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਜਿਹੜਾ ਢੰਗ ਤਰੀਕਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਮਹਾਨ ਕੋਸ਼ ਨੂੰ ਟੋਇਆਂ ਵਿੱਚ ਦਫਨਾਉਣ ਦਾ ਲੱਭਿਆ, ਉਹ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਵੱਡਾ ਰੋਸ ਵਿਦਿਆਰਥੀਆਂ ਦੇ ਵਿੱਚ ਦੇਖਣ ਨੂੰ ਮਿਲਿਆ। ਬਹੁਤ ਸਾਰੇ ਵਿਦਿਆਰਥੀ ਵਿੰਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਮੇਂ-ਸਮੇਂ ਤੇ ਧਰਨੇ ਪ੍ਰਦਰਸ਼ਨਾਂ ਦੀ ਅਗਵਾਈ ਕਰਦੇ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਸਿਆਸਤ ਦਾ ਕੇਂਦਰ ਵੀ ਬਣ ਚੁੱਕੀ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਤਨਖਾਹਾਂ ਦੇ ਮਸਲੇ ਆ। ਜੇ ਤਨਖਾਹਾਂ ਲੇਟ ਹੋ ਜਾਣ ਜਾਂ ਖਾਤੇ ਵਿੱਚ ਨਾ ਪੈਣ ਤਾਂ ਫਿਰ ਉਹ ਸੜਕਾਂ ਤੇ ਉਤਰ ਆਉਂਦੇ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੇਟ ਨੂੰ ਬੰਦ ਕਰ ਦਿੰਦੇ ਆ, ਜਿਸ ਕਰਕੇ ਵਿਦਿਆਰਥੀਆਂ ਦੀ ਵੀ ਕਾਫੀ ਖੱਜਲ ਖੁਆਰੀ ਹੁੰਦੀ ਹੈ। ਤੇ ਹੁਣ ਮਹਾਨ ਕੋਸ਼ ਦੇ ਬਾਬਤ ਜਿਹੜਾ ਵਿਵਾਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਜੁੜਦਾ ਜਾ ਰਿਹਾ ਹੈ, ਉਸ ਦੇ ਨਾਲ ਬਹੁਤ ਸਾਰੀਆਂ ਪੰਥਕ ਸਫਾਂ ਦੀਆਂ ਸ਼ਖਸੀਅਤਾਂ ਨੇ ਉਹ ਵੀ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਰਹੀਆਂ। ਬਹੁਤ ਸਾਰੇ ਸਿੱਖ ਵਿਦਿਆਰਥੀ ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਾਈ ਕਰ ਰਹੇ ਆ, ਸਕਾਲਰ ਹੈ, ਖੋਜ ਕਾਰਜਾਂ ਦੇ ਨਾਲ ਲੱਗੇ ਹੋਏ ਆ, ਉਹਨਾਂ ਦੇ ਮਨਾਂ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਪ੍ਰਸ਼ਾਸਨ ਪ੍ਰਤੀ, ਉਸ ਕਮੇਟੀ ਦੇ ਪ੍ਰਤੀ ਇੱਕ ਵੱਡਾ ਰੋਸ ਜਿਹੜਾ ਹੈ ਉਹ ਵਿਖਾਈ ਦੇ ਰਿਹਾ। ਵੇਖਦੇ ਹਾਂ ਕਿ ਵਿਵਾਦ ਹੋਰ ਕਿੰਨਾ ਕੁ ਤਿੱਖਾ ਹੁੰਦਾ ਹੈ, ਕਮੇਟੀ ਕਿੰਨਾ ਕੁ ਬੈਕਫੁੱਟ ਤੇ ਜਾਂਦੀ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਹੀ ਪਹਿਲਾਂ ਸੋਚ ਸਮਝ ਕੇ ਅਜਿਹਾ ਮਹਾਨ ਕੋਸ਼ ਪ੍ਰਕਾਸ਼ਿਤ ਕਰਨਾ ਚਾਹੀਦਾ ਸੀ, ਛਾਪਣਾ ਚਾਹੀਦਾ ਸੀ। ਹੁਣ ਜਦੋਂ ਲੱਖਾਂ ਰੁਪਏ ਲਗਾ ਕੇ ਇਸ ਮਹਾਨ ਕੋਸ਼ ਨੂੰ ਦਫਨਾਇਆ ਜਾ ਰਿਹਾ ਜਾਂ ਟੋਇਆਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ, ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਵਾਲਾਂ ਦੇ ਕਟਹਿਰੇ ਵਿੱਚ ਤੇ ਨਵੇਂ ਵਿਵਾਦ ਦੇ ਵਿੱਚ ਫੇਰ ਖੜੀ ਵਿਖਾਈ ਦੇ ਰਹੀ ਹੈ।